ਤਾਂ ਆਏ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਉੱਥੇ ਹੀ ਲੱਖਾਂ ਦੀ ਗੱਡੀ ਦੇ ਵਿੱਚ ਸਵਾਰ ਇੱਕ ਸ਼ਖਸ ਦੇ ਵੱਲੋਂ ਕੱਖਾਂ ਵਰਗੀ ਹਰਕਤ ਕਰ ਦਿੱਤੀ ਗਈ ਹੈ। ਗੱਡੀ ਦੇ ਵਿੱਚ ਸਵਾਰ ਉਸ ਬੰਦੇ ਦੇ ਵੱਲੋਂ ਬੱਕਰੀ ਚੋਰੀ ਕਰਨ ਦਾ ਮਾਮਲਾ ਸੁਣਨ ਦੇ ਵਿੱਚ ਬੇਹੱਦ ਹੀ ਅਨੋਖਾ ਲੱਗ ਰਿਹਾ ਹੈ ਤੇ ਇਹ ਘਟਨਾ ਮੋਗਾ ਦੇ ਪਿੰਡ ਲੋਪੋ ਦੀ ਦੱਸੀ ਜਾ ਰਹੀ ਹੈ ਤੇ ਇਹ ਇੱਕ ਸੀਸੀਟੀਵੀ ਫੁਟੇਜ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਇੱਕ ਗੱਡੀ ਦੇ ਵਿੱਚ ਸਵਾਰ ਇੱਕ ਨੌਜਵਾਨ ਇੱਕ ਘਰ ਦੇ ਬਾਹਰ ਬੰਨੀ ਬੱਕਰੀ ਨੂੰ ਚੁੱਕ ਕੇ ਗੱਡੀ 'ਚ ਲੈ ਕੇ ਫਰਾਰ ਹੋ ਜਾਂਦਾ ਹੈ। ਪੂਰੀ ਵਾਰਦਾਤ ਇਹ ਕੁਝ ਹੀ ਸੈਕਿੰਡ ਦੀ ਹੁੰਦੀ ਹੈ, ਪਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਬੱਕਰੀ ਚੋਰੀ ਕਰਨ ਦੇ ਲਈ ਚੋਰ ਨੇ ਕਾਫੀ ਟਾਈਮ ਰੇਕੀ ਕੀਤੀ, ਜੋ ਕਿ ਸੀਸੀਟੀਵੀ ਦੇ ਵਿੱਚ ਵਿਖਾਈ ਦੇ ਰਿਹਾ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਮਾਮਲੇ ਦੀ ਸੀਸੀਟੀਵੀ ਫੁਟੇਜ ਦੇ ਆਧਾਰ ਉੱਤੇ ਇਸ ਸ਼ਖਸ ਦੀ ਜਿਹੜੀ ਹੈ ਉਹ ਪੜਤਾਲ ਕੀਤੀ ਜਾ ਰਹੀ ਹੈ। ਤਾਂ ਆਏ ਦਿਨ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਉੱਥੇ ਹੀ ਲੱਖਾਂ ਦੀ ਗੱਡੀ ਦੇ ਵਿੱਚ ਸਵਾਰ ਇੱਕ ਸ਼ਖਸ ਦੇ ਵੱਲੋਂ ਕੱਖਾਂ ਵਰਗੀ ਹਰਕਤ ਕਰ ਦਿੱਤੀ ਗਈ ਹੈ। ਗੱਡੀ ਦੇ ਵਿੱਚ ਸਵਾਰ ਉਸ ਬੰਦੇ ਦੇ ਵੱਲੋਂ ਬੱਕਰੀ ਚੋਰੀ ਕਰਨ ਦਾ ਮਾਮਲਾ ਸੁਣਨ ਦੇ ਵਿੱਚ ਬੇਹੱਦ ਹੀ ਅਨੋਖਾ ਲੱਗ ਰਿਹਾ ਹੈ ਤੇ ਇਹ ਘਟਨਾ ਮੋਗਾ ਦੇ ਪਿੰਡ ਲੋਪੋ ਦੀ ਦੱਸੀ ਜਾ ਰਹੀ ਹੈ ਤੇ ਇਹ ਇੱਕ ਸੀਸੀਟੀਵੀ ਫੁਟੇਜ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਇੱਕ ਗੱਡੀ ਦੇ ਵਿੱਚ ਸਵਾਰ ਇੱਕ ਨੌਜਵਾਨ ਇੱਕ ਘਰ ਦੇ ਬਾਹਰ ਬੰਨੀ ਬੱਕਰੀ ਨੂੰ ਚੁੱਕ ਕੇ ਗੱਡੀ 'ਚ ਲੈ ਕੇ ਫਰਾਰ ਹੋ ਜਾਂਦਾ ਹੈ। ਪੂਰੀ ਵਾਰਦਾਤ ਇਹ ਕੁਝ ਹੀ ਸੈਕਿੰਡ ਦੀ ਹੁੰਦੀ ਹੈ, ਪਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਬੱਕਰੀ ਚੋਰੀ ਕਰਨ ਦੇ ਲਈ ਚੋਰ ਨੇ ਕਾਫੀ ਟਾਈਮ ਰੇਕੀ ਕੀਤੀ, ਜੋ ਕਿ ਸੀਸੀਟੀਵੀ ਦੇ ਵਿੱਚ ਵਿਖਾਈ ਦੇ ਰਿਹਾ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਮਾਮਲੇ ਦੀ ਸੀਸੀਟੀਵੀ ਫੁਟੇਜ ਦੇ ਆਧਾਰ ਉੱਤੇ ਇਸ ਸ਼ਖਸ ਦੀ ਜਿਹੜੀ ਹੈ ਉਹ ਪੜਤਾਲ ਕੀਤੀ ਜਾ ਰਹੀ ਹੈ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।